ਜੀ ਨੇ ਰੋਟੀ ਵਰਸਸ ਵਹੁਟੀ। ਸੋ ਵਹੁਟੀ, ਰੋਟੀ ਤੇ ਬੰਦਾ ਮਗਰ ਮਗਰ ਤੇ ਵਹੁਟੀ ਦੇ ਅੱਗੇ ਅੱਗੇ, ਉਹ ਕਿੱਦਾਂ ਆ? ਰੱਬ ਵਰਗਾ ਬੰਦਾ ਨੀ ਕੋਈ ਹੈਗਾ ਨੋਟੀ, ਜਿਹਨੇ ਸਾਰੇ ਸੰਸਾਰ ਨੂੰ, ਰੱਬ ਵਰਗਾ ਬੰਦਾ ਨੀ ਕੋਈ ਹੈਗਾ ਨੋਟੀ, ਜਿਹਨੇ ਸਾਰੇ ਸੰਸਾਰ ਨੂੰ ਲਾਈ ਵਹੁਟੀ।
ਕਿਆ ਬਾਤ। ਵਹੁਟੀ।
ਵੇ ਸਦਾ ਜੱਗ ਤੇ ਖਾਂਦੇ ਰਹਿਣ ਗਾਲਾਂ, ਜਿਨ੍ਹਾਂ ਵਿਚੋਲਿਆਂ ਕੀਤੀ ਏ ਕਮਾਈ ਮੋਟੀ।
ਕਿਆ ਬਾਤ ਹੈ।
ਭੱਜੀ ਫਿਰਦੀ ਏ ਵਹੁਟੀ ਦੇ ਅੱਗੇ ਦੁਨੀਆ, ਸੁਬਹ ਸ਼ਾਮ ਦੁਪਹਿਰ ਨੂੰ ਭਜਾਏ ਵਹੁਟੀ।
ਦਿਲ ਦੇ ਦਰਦ ਨਾ ਫਰੋਲ ਜੋਗੀਆ।
ਵੇ ਉਹ ਵਹੁਟੀ ਦੀ ਕਦਰ ਨੂੰ ਕੀ ਜਾਣੇ ਬੈਨੀਪਾਲ ਸਿਆਂ, ਵੇ ਨਵਜੀਤ ਸਿਆਂ। ਉਹ ਵਹੁਟੀ ਦੀ ਕਦਰ ਨੂੰ ਕੀ ਜਾਣੇ, ਲਾਵਾਂ ਲੈ ਕੇ ਨਾ ਜਿਹਦੇ ਘਰੇ ਆਈ ਵਹੁਟੀ।
ਕਿਆ ਬਾਤ, ਕਿਆ ਬਾਤ।
ਵਿਆਹੇ ਵਰੇ ਨੂੰ ਪੁੱਛ, ਹੌਲੀ ਬੋਲਣਾ ਭਾਬੀ ਤੇ ਨਹੀਂ।
ਹਾਂ, ਨਹੀਂ ਵੀ ਹੌਲੀ ਹੌਲੀ।
ਵਿਆਹੇ ਵਰੇ ਨੂੰ ਪੁੱਛ ਕੇ ਵੇਖ ਮਾਨਾ, ਹਾਏ ਵੇਖ ਅਮਨਾ, ਸੁਬਹ ਸ਼ਾਮ ਆਟਾ ਗੁਨਾਏ ਵਹੁਟੀ।
ਮੈਂ ਨਹੀਂ ਗੁੰਨਦਾ, ਐਵੇਂ ਘਰੇ ਆ ਕੇ ਬੋਲਾਂਗਾ।
ਭਾਜੀ ਐਵੇਂ ਝੂਠ ਨਾ ਮਾਰੋ, ਹੁਣੇ ਹੱਥ ਧੋ ਗਿਆ ਯਾਰ। ਭਾਬੀ ਜੀ ਆ ਗਏ, ਭਾਬੀ।
ਆਉਣ ਦੇ, ਆਉਣ ਦੇ, ਆਉਣ
ਭਾਬੀ, ਰੋਟੀ ਗਾਣਾ ਗਾਉਂਦੇ ਮਾਨਸਾ।
ਆਉਣ ਦੇ, ਆਉਣ ਦੇ, ਸੁਣ ਰਹੀ ਹੋਈ।
ਉਹਨਾਂ ਘਰਾਂ 'ਚ ਬਰਕਤਾਂ ਰਹਿੰਦੀਆਂ ਨੇ, ਇੱਕ ਵਾਰ ਜਿੱਥੇ ਮੁਸਕਰਾਏ ਵਹੁਟੀ।
ਹੱਸ ਦੇ ਮੈਡਮ ਜੀ ਮਾੜਾ ਜਿਹਾ, ਤਾੜੀਆਂ। ਅੱਛਾ।
ਉਹਨਾਂ ਘਰਾਂ 'ਚ ਬਰਕਤਾਂ ਰਹਿੰਦੀਆਂ ਨੇ, ਇੱਕ ਵਾਰ ਜਿੱਥੇ ਮੁਸਕਰਾਏ ਵਹੁਟੀ। ਵੇ ਪਾ ਕੇ ਬੈਗ ਸ਼ਾਪਿੰਗ ਸੈਂਟਰ ਜਾ ਵੜਦੀ, ਦਾਦੇ ਦਾਦੀਆਂ ਨੂੰ ਬੱਚੇ ਚੁਕਾਏ ਵਹੁਟੀ।
ਕਿਆ ਬਾਤ ਹੈ, ਸਿਰਾ, ਸਿਰਾ, ਸਿਰਾ।
ਕੋਈ ਵਹੁਟੀ ਦੀਆਂ ਪਾਵਰਾਂ ਨਹੀਂ ਖੋਹ ਸਕਦਾ, ਹਾਏ ਖੋਹ ਸਕਦਾ, ਕਿਉਂਕਿ ਪਾਵਰਾਂ ਦੇ ਕੇ ਸੀ ਰੱਬ ਨੇ ਗਲੋਂ ਲਾਹੀ ਵਹੁਟੀ।
ਰੱਬ ਨੇ ਬਣਾਈ, ਰੱਬ ਬੜਾ ਸੀ ਨੋਟੀ, ਜਿਹਨੇ ਬਣਾਈ ਵਹੁਟੀ।
ਹਾਂਜੀ, ਹਾਂਜੀ।
ਉਹਦੀਆਂ ਪਾਵਰਾਂ ਕਰਕੇ ਆਪਣੀ ਗਲੋਂ ਲਾਹੀ ਵਹੁਟੀ।
ਆਂਹਦਾ, ਜਾ ਭੈਣੇ ਉਹਦੇ ਗਲ ਈ ਪੈ, ਮੇਰੇ ਵਾਸਤੇ ਗੱਲ।
ਕਿਆ ਬਾਤ ਹੈ।
ਪਰ ਜੇ ਨਾ ਹੁੰਦੀ ਵਹੁਟੀ ਰਹਿੰਦੀ ਕਿਸਮਤ ਖੋਟੀ, ਨਾ ਮਾਂ ਹੁੰਦੀ ਨਾ ਭੈਣ ਛੋਟੀ, ਨਾ ਕੋਈ ਚੌਂਕੇ ਚੜ੍ਹਦੀ ਨਾ ਪੱਕਦੀ ਰੋਟੀ, ਫਿਰ ਬੱਚਿਆਂ ਦੇ ਮੂੰਹ ਚ ਕੌਣ ਪਾਉਂਦਾ ਬੋਟੀ। ਸੁਰਖਾਬ ਸਿਆਂ ਛੱਡ ਗੱਲਾਂ ਬਾਤਾਂ, ਚੁੱਪ ਕਰਕੇ ਤੂੰ ਵੀ ਲੱਭ ਲੈ ਵਹੁਟੀ, ਭਾਵੇਂ ਲੰਮੀ ਹੋਵੇ ਭਾਵੇਂ ਹੋਵੇ ਛੋਟੀ। ਵਹੁਟੀ ਦੇਵੀ ਹੈ, ਅਨੇਕਾਂ ਨੇ ਰੂਪ ਇਸਦੇ, ਬਣ ਕੇ ਲਕਸ਼ਮੀ ਘਰ ਵਿੱਚ ਆਈ ਬੇਟੀ। ਪਹਿਲਾਂ ਬਾਬਲੇ ਤੇ ਫਿਰ ਸਹੁਰੇ ਘਰ ਦਾ, ਚੌਂਕਾ ਚੁੱਲ੍ਹਾ ਵੀ ਇਹ ਚਲਾਏ ਵਹੁਟੀ। ਲੱਖ ਲਾਹਨਤਾਂ ਦਾਜ ਦੇ ਲੋਭੀਆਂ ਤੇ, ਜਿਨ੍ਹਾਂ ਲਈ ਆਪਣਾ ਆਪ ਸੜਾਏ ਵਹੁਟੀ।
ਕਿਆ ਬਾਤ ਹੈ, ਕਿਆ।
ਆਪਣਾ ਆਪ ਸੜਾਏ ਵਹੁਟੀ, ਆਪਣਾ ਆਪ ਸੜਾਏ ਵਹੁਟੀ।
ਕਿਆ ਬਾਤ, ਬਹੁਤ।